ਬੁਲਟ ਮੋਟਰਸਾਈਕਲ ਜਾਂ ਜੀਪ ਮਿਲੂ, ਇੱਕ ਇਨਾਮ ਮਿਲਣਾ ਹੈ। ਦੁਬਾਰੇ ਹਲਿਆ ਦੋ, ਕਹਿੰਦੇ ਕੋਈ ਗੱਲ ਨਹੀਂ, ਹਲਿਆ ਲਓ ਚੰਗੀ ਤਰ੍ਹਾਂ। ਚਾ ਜਿਹੜੀ ਵੀ ਹੱਥ 'ਚ ਆ ਗਈ ਬੱਚੇ ਦੇ ਇਸ ਦੇ, ਦੇਖ ਸਕਦੇ ਹੋ। ਹਾਂ, ਕੀ ਨਾਮ ਹੈ ਪੁੱਤ?
ਮੁਹੰਮਦ ਹਸਨ।
ਹੈ?
ਮੁਹੰਮਦ ਹਸਨ।
ਮੁਹੰਮਦ ਹਸਨ, ਆ ਤੇਰੇ ਸਦਕੇ ਤੇਰੇ। ਦੇਖ ਸਕਦੇ ਹੋ ਖਾਨ ਸਾਹਿਬ ਨੇ ਜੀ, ਦੇਖ ਸਕਦੇ ਹੋ ਦਸਤਾਰ ਬੰਨੀ ਹੋਈ ਹੈ। ਮੁਹੰਮਦ ਹਸਨ ਕੱਢੂਗਾ ਜੀ ਇਨਾਮ। ਇਹ ਦੇ ਮੁਹੰਮਦ ਹਸਨ ਨਾਂ ਦਾ ਬੱਚਾ ਜਿਹੜਾ ਪਰਚੀ ਚੱਕ ਲਈ ਜੀ ਪਰਚੀ, ਆਹ ਦੇਖ ਲਓ। ਸਪੈਸ਼ਲ ਪਰਚੀਆਂ ਨੇ ਜਿਹਦੇ ਵਿੱਚ ਬੋਲਟ ਤੇ ਜੀਪ ਨਿਕਲਣੀ ਹੈ, ਇੱਕ ਇੱਕ ਇਨਾਮ ਮਿਲੂਗਾ। ਬੋਲਟ ਮੋਟਰਸਾਈਕਲ ਹੋਏ ਉੱਥੇ ਪਿੰਡਾਂ ਦੇ ਪਿੰਡ ਇਕੱਠੇ ਹੋਏ ਨੇ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਇਹਨਾਂ ਪਰਚੀਆਂ ਚੋਂ ਇਨਾਮ ਨਿਕਲਣਾ ਹੈ। ਜਿਵੇਂ ਸਿਆਣੇ ਕਹਿੰਦੇ ਨੇ, ਨਾਲੇ ਪੁੰਨ ਨਾਲੇ ਫਲੀਆਂ। ਸਾਹਮਣੇ ਇੱਕ ਲੋਕਾਂ ਦੀ ਕਚਹਿਰੀ ਦੇ ਵਿੱਚ, ਸੰਗਤਾਂ ਦੇ ਵਿੱਚ ਇਨਾਮ ਨੇ ਜਿਹੜੇ ਕੱਢੇ ਜਾ ਰਹੇ ਨੇ ਬਿਲਕੁਲ ਸਾਹਮਣੇ। ਦੇਖਦੇ ਹਾਂ ਵੀ ਕਿਹਦੀ ਕਿਸਮਤ ਖੁੱਲਦੀ ਹੈ। ਕਿਸਮਤ ਵੀ ਕਹਿ ਸਕਦੇ ਹਾਂ ਜਾਂ ਸਿਸਟਮ ਨਾਲ ਇਨਾਮ ਨੇ ਜਿਹੜੇ ਸਾਹਮਣੇ ਕੱਢੇ ਜਾ ਰਹੇ ਨੇ। ਦੇਖੋ ਬੱਚਿਆਂ ਵੀ ਇਹ ਪਰਚੀਆਂ ਚੱਕਣਗੇ ਜੀ, ਇਹਨਾਂ ਚੋਂ ਨੰਨੇ ਮੁੰਨੇ ਬੱਚੇ, ਇਹਨਾਂ ਚੋਂ ਪਰਚੀ ਹੈ ਜੇ ਕੋਈ ਵੀ ਚੱਕੂਗਾ। ਆਹ ਦੇਖੋ, ਇਹ ਵੀ ਪੂਰੇ ਖੁਸ਼ ਨੇ ਵੀ ਸਾਡਾ ਸਾਡੇ ਹੱਥਾਂ ਨਾਲ ਕਿਸੇ ਨੂੰ ਇਨਾਮ ਨਿਕਲੇ। ਬੱਚੇ ਵੀ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਇਹ ਵੀ ਦੇਖ ਰਹੇ ਨੇ ਵੀ ਮੇਰੇ ਹੱਥ ਰਾਹੀਂ ਇਨਾਮ ਨਿਕਲੇ। ਕਾ ਬੈਠਾ ਪਿੱਛੇ, ਆ ਜਾ ਉਰੇ, ਆ ਜਾ ਅੱਗੇ ਆ ਜਾ। ਦੇਖ ਸਕਦੇ ਹੋ ਜੀ। ਤੇ ਇੱਧਰ ਹਿੱਲ ਚੱਲ ਹੋ ਰਹੀ ਹੈ ਜੀ, ਪੂਰਾ ਹਿਲਿਆ ਕੇ ਸਾਹਮਣੇ, ਹਿਲਿਆ ਕੇ ਪੂਰਾ ਸਾਹਮਣੇ ਕੱਢਿਆ ਜਾਊਗਾ ਇਨਾਮ। ਕੀ ਕੀ ਇਨਾਮ ਨੇ ਜੀ ਇਹ ਚ?
ਇਹਦੇ 'ਚ ਇਹ ਇੱਕ ਹੀ ਹੈ ਜੀ, ਜਾਂ ਬੋਲਟ ਮੋਟਰਸਾਈਕਲ ਹੈ ਜਾਂ ਮੋਡੀਫਾਈ ਜੀਪ ਹੈ ਜੀ।
ਠੀਕ ਹੈ, ਨਿਕਲਦਾ ਬੋਲਟ ਮੋਟਰਸਾਈਕਲ ਜਾਂ ਜੀਪ ਮਿਲੂ, ਇੱਕ ਇਨਾਮ ਮਿਲਣਾ ਹੈ। ਆਪਣੇ ਜੀ ਦੇਖ ਸਕਦੇ ਹੋ ਦਸਤਾਰ ਬੰਨੀ ਹੋਈ ਹੈ। ਮੁਹੰਮਦ ਹਸਨ ਕੱਢੂਗਾ ਜੀ ਇਨਾਮ। ਇਹ ਦੇਖ ਸਕਦੇ ਹੋ ਜੀ ਮੁਹੰਮਦ ਹਸਨ ਨਾਂ ਦਾ ਬੱਚਾ ਜਿਹੜਾ ਪਰਚੀ ਚੱਕ ਲਈ ਜੀ ਪਰਚੀ, ਆਹ ਦੇਖ ਲਓ।
ਸੋਨਹਾ।
ਤੇ ਦੇਖੋ ਹੁਣ ਕੀ ਬੋਲਿਆ ਜਾਂਦਾ ਜੀ।
ਲਓ ਜੀ, ਪਰਚੀ ਹੈਗੀ ਹੈ ਸੀ ਤੇਰਾਂ ਸੌ ਛਿਆਲੀ, ਪ੍ਰੇਮਾ ਖਾਨ, ਨੜਿਨਵੇਂ ਦੋ ਸੌ ਚੁਰਾਸੀ ਛਿਆਲੀ ਇੱਕ ਸੌ ਪਚਵੰਜਾ ਨੰਬਰ ਹੈ ਜੀ।
ਪ੍ਰੇਮਾ ਖਾਨ ਨੇ ਖਾਣੇ ਨਿਕਲੇ ਜੀ, ਕੁਦਰਤੀ ਗੱਲ ਹੈ, ਕਹਿੰਦੇ ਹੁੰਦੇ ਨੇ ਨਾ, ਬੱਚੇ ਨੇ ਉਹ ਵੀ ਖਾਣੇ ਆ, ਬੱਚਾ ਵੀ। ਆਹ ਦੇਖੋ ਇਹ ਲੈ ਗਿਆ ਜੀ ਕੱਢ ਕੇ, ਪੱਕਾ ਹੈ ਬੰਦਾ, ਪੂਰਾ ਕਾਮਯਾਬ ਹੈ।
ਵੀ ਭਰਾ, ਨੜਿਨਵੇਂ ਦੋ ਸੌ ਚੁਰਾਸੀ ਛਿਆਲੀ ਇੱਕ ਸੌ ਪਚਵੰਜਾ ਮੋਬਾਈਲ ਨੰਬਰ ਆ ਦੋਸਤੋ, ਜਿਹਦੇ
ਪ੍ਰੇਮਾ ਰਾਮ ਹੈ ਜੀ, ਪਹਿਲਾਂ ਗਲਤੀ ਨਾਲ ਖਾਨ ਕਿਹਾ ਗਿਆ, ਸੌਰੀ।
ਪ੍ਰੇਮਾ ਰਾਮ ਆ ਬਈ, ਪ੍ਰੇਮਾ।
ਪ੍ਰੇਮਾ ਰਾਮ ਹੈ, ਪਹਿਲਾਂ ਖਾਨ ਕਿਹਾ ਗਿਆ। ਥੋੜਾ ਜਿਹਾ ਲੈਬ 'ਚ ਵੀ ਦੱਸ ਦਿਓ ਜੇ ਲੈਬ ਚੱਲ ਰਹੀ ਹੈ। ਕਰਿਓ ਜੀ, ਕਰਿਓ ਖਾਲਸਾ ਜੀ, ਖਾਲਸਾ ਜੀ ਕਰਿਓ ਥੋੜਾ। ਆਹ ਦੇਖ ਸਕਦੇ ਹੋ ਜੀ, ਆਹ ਇਨਾਮ ਕੱਢਿਆ ਬੱਚੇ ਨੇ, ਦੇਖ ਸਕਦੇ ਹੋ ਜੀ ਪ੍ਰੇਮਾ ਰਾਮ।
बीकानेर से आपने कोई ड्रा डाला था? कहां पे?
ਲੌਂਗੋਵਾਲ।
ਦੇਖ ਸਕਦੇ ਹੋ ਵੀ ਬੀਕਾਨੇਰ, ਬੀਕਾਨੇਰ ਦੇ ਬੰਦੇ ਨੂੰ ਨਿਆਮ ਨਿਕਲਿਆ ਜੀ।
ਲੌਂਗੋਵਾਲ। आपको बहुत बहुत बधाई हो, आप बुलेट गाड़ी जीत गए हो। बुलेट गाड़ी जीत गए हो आप। हाँ, अच्छा, एक बात सुनिए ध्यान से, मैं गुरुद्वारा से बोल रहा हूँ।
ਪੈਸੇ ਨਾ ਪਾਈ ਕਿਸੇ ਨੂੰ ਕਿ
अगर आपको कोई भी बंदा कॉल करके ये बोले कि आप बुलेट गाड़ी जीत गए हो, हमारे को पेमेंट डाल दो, हम आपको बुलेट लेने आ रहे हैं, तो किसी की
ਨਿਆਮ ਨਿਕਲ ਰਹੇ ਨੇ ਵੱਡੀ ਪੱਧਰ ਦੇ ਉੱਤੇ। ਟਰੈਕਟਰ, ਥਾਰ ਗੱਡੀਆਂ, ਮੋਟਰਸਾਈਕਲ ਵੱਡੇ ਪੱਧਰ ਦੇ ਉੱਤੇ ਨਿਆਮ ਨੇ ਜਿਹੜੇ ਉਹ ਨਿਕਲ ਰਹੇ ਨੇ। ਦੇਖ ਸਕਦੇ ਥਾਰ ਤੇ ਹੋਰ ਵੱਡੀਆਂ ਗੱਡੀਆਂ ਨਿਆਮ ਦੇ ਵਿੱਚ ਨਿਕਲ ਰਹੀਆਂ ਨੇ ਲੌਂਗੋਵਾਲ ਵਿਖੇ। ਆਹ ਦੇਖ ਸਕਦੇ ਹੋ ਤਸਵੀਰਾਂ,
ਗੁਰਦਾਸ ਕੁਮਾਰ
ਸਾਹਮਣੇ ਨਿਆਮ ਨਿਕਲ ਰਹੇ ਨੇ। ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ।
ਕੇ ਤਰਤਾਲੀ ਸੌ ਦੋ, ਅਠਾਨਵੇਂ ਇੱਕ ਸੌ ਸਤਵੰਜਾ ਅਠੱਤਰ ਇੱਕ ਸੌ ਅਠੱਤੀ, ਇਹਨਾਂ ਨੂੰ ਵੀ ਪ੍ਰੈਸ ਨਿਕਲੀ ਆ। ਅਗਲੀ ਜਿਹੜੀ ਪਰਚੀ ਆ ਉਹ ਹੈਗੀ ਹੈ ਜੀ ਈ ਚੁਰੰਜਾ ਸੌ ਤਿਹੱਤਰ, ਅਠਾਨਵੇਂ ਪੰਜ ਸੌ ਅਠਵੰਜਾ ਬਿਆਲੀ ਸੱਤ ਸੌ ਚੌਵੀ, ਇਹਨਾਂ ਨੂੰ ਨਿਕਲੀ ਹੈ ਜੀ। ਹੈਗਾ ਛੇ ਸੀ ਛਿਆਹਠ ਸੌ ਉਨਾਸੀ, ਚੁਰਾਨਵੇਂ ਇੱਕ ਸੌ ਚੁਹੱਤਰ ਸੈਂਤੀ ਅੱਠ ਸੌ ਪੱਚੀ।
ਦੇਖ ਸਕਦੇ ਹੋ ਦੋਸਤੋ, ਲੌਂਗੋਵਾਲ ਵਿਖੇ, ਲੌਂਗੋਵਾਲ ਵਿਖੇ ਸੀ ਇਸ ਵਕਤ ਗੁਰਦੁਆਰਾ ਸਾਹਿਬ ਦੁਲਟ ਪੱਤੀ। ਕੀ ਨਾਮ ਹੈ ਜੀ ਗੁਰਦੁਆਰਾ ਸਾਹਿਬ ਦਾ? ਅੱਛਾ, ਦੇਖ ਸਕਦੇ ਹੋ ਵੱਡੀ ਗਿਣਤੀ ਚ ਅੱਜ ਇੱਥੇ ਗੁਰਦੁਆਰੇ ਦੀ ਇਮਾਰਤ ਨਾਲੇ ਪੁੰਨ ਨਾਲੇ ਫਲੀਆਂ। ਪਹਿਲਾਂ ਗੁ- ਜਿਹੜੀ ਬਿਲਡਿੰਗ ਸੀ ਗੁਰਦੁਆਰਾ ਸਾਹਿਬ ਦੀ ਪੁਰਾਣੀ ਹੋ ਚੁੱਕੀ ਸੀ। ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਗੁਰਦੁਆਰਾ ਪੱਤੀ ਦੁਲਟ, ਗੁਰਦੁਆਰਾ ਯਾਦਗਾਰ ਸ਼ਹੀਦਾਂ, ਯਾਦਗਾਰ ਸ਼ਹੀਦਾਂ ਗੁਰਦੁਆਰਾ ਹੁਣ ਨਵੀਂ ਬਿਲਡਿੰਗ, ਵੱਡੀ ਬਿਲਡਿੰਗ ਬਣੀ ਹੈ। ਨਿਆਮ ਨਿਕਲ ਰਹੇ ਨੇ ਵੱਡੀ ਪੱਧਰ ਦੇ ਉੱਤੇ। ਟਰੈਕਟਰ, ਥਾਰ ਗੱਡੀਆਂ, ਮੋਟਰਸਾਈਕਲ ਵੱਡੇ ਪੱਧਰ ਦੇ ਉੱਤੇ ਨਿਆਮ ਨੇ ਜਿਹੜੇ ਉਹ ਨਿਕਲ ਰਹੇ ਨੇ। ਦੇਖ ਸਕਦੇ ਹੋ ਤਸਵੀਰਾਂ, ਵੱਡੀ ਨਵੀਂ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਬਣੀ ਹੈ। ਪੂਰਾ ਚਾਅ ਹੈ, ਉਤਸ਼ਾਹ ਹੈ ਨੌਜਵਾਨਾਂ 'ਚ, ਕਿਉਂਕਿ ਥਾਰ ਤੇ ਹੋਰ ਵੱਡੀਆਂ ਗੱਡੀਆਂ ਨਿਆਮ ਦੇ ਵਿੱਚ ਨਿਕਲ ਰਹੀਆਂ ਨੇ ਲੌਂਗੋਵਾਲ ਵਿਖੇ। ਆਹ ਦੇਖ ਸਕਦੇ ਹੋ ਤਸਵੀਰਾਂ,
ਗੁਰਦਾਸ ਕੁਮਾਰ
ਸਾਹਮਣੇ ਨਿਆਮ ਨਿਕਲ ਰਹੇ ਨੇ। ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ।
ਪੱਚੀ ਸੌ ਉਣਹੱਤਰ ਨੰਬਰ ਤੇ ਅਗਲੀ ਹੈਗੀ ਹੈ ਕੇ ਤਰਤਾਲੀ ਸੌ ਦੋ, ਅਠਾਨਵੇਂ ਇੱਕ ਸੌ ਸਤਵੰਜਾ ਅਠੱਤਰ ਇੱਕ ਸੌ ਅਠੱਤੀ, ਇਹਨਾਂ ਨੂੰ ਵੀ ਪ੍ਰੈਸ ਨਿਕਲੀ ਆ। ਅਗਲੀ ਜਿਹੜੀ ਪਰਚੀ ਆ ਉਹ ਹੈਗੀ ਹੈ ਜੀ ਈ ਚੁਰੰਜਾ ਸੌ ਤਿਹੱਤਰ, ਅਠਾਨਵੇਂ ਪੰਜ ਸੌ ਅਠਵੰਜਾ ਬਿਆਲੀ ਸੱਤ ਸੌ ਚੌਵੀ, ਇਹਨਾਂ ਨੂੰ ਨਿਕਲੀ ਹੈ ਜੀ।
ਦੇਖ ਸਕਦੇ ਹੋ ਦਰਬਾਰ ਸਾਹਿਬ ਹੈ ਜਿਹੜਾ ਉਹ ਬਣਨਾ ਹੈਗਾ।
ਤੇ ਅਗਲੀ ਜਿਹੜੀ ਨਾਮ ਨਿਕਲਿਆ ਉਹ ਹੈਗਾ ਛੇ ਸੀ ਛਿਆਹਠ ਸੌ ਉਨਾਸੀ, ਚੁਰਾਨਵੇਂ ਇੱਕ ਸੌ ਚੁਹੱਤਰ ਸੈਂਤੀ ਅੱਠ ਸੌ ਪੱਚੀ, ਇਹਨਾਂ ਨੂੰ ਵੀ ਪ੍ਰੈਸ ਨਿਕਲੀ ਹੈ। ਤੇ ਲਾਸਟ ਜਿਹੜੀ ਸੱਤਵਾਂ ਨਾਮ ਪ੍ਰੈਸ ਹੈਗੀ ਹੈ ਉਹ ਨਿਕਲੀ ਹੈ ਜੀ ਜੇ ਛਿਆਨਵੇਂ ਸੌ ਤਰਵੰਜਾ ਰਣਜੀਤ ਕੌਰ, ਨੜਿਨਵੇਂ ਅੱਠ ਸੌ ਪੈਂਹਠ ਨੜਿਨਵੇਂ ਅੱਠ ਸੌ ਛਿਆਸੀ ਸਤਵੰਜਾ ਨੌ ਸੌ ਅੱਠ, ਇਹਨਾਂ ਨੂੰ ਨਿਕਲੀ ਹੈ ਜੀ।
ਦੇਖ ਸਕਦੇ ਹੋ।
ਹੁਣ ਜੀ ਅੱਗੇ ਪਰਚੀਆਂ। ਜਿਹੜਾ ਮਿਨੀ ਡਰਾ ਗਾ ਉਹ ਸਮਾਪਤ ਹੋ ਚੁੱਕਿਆ ਹੈ। ਮਿਨੀ ਡਰਾ ਦੇ ਇੱਕੀ ਇਨਾਮ ਬਿਲਕੁਲ ਫ੍ਰੀ। ਮੇਨ ਡਰਾ ਦੇ ਨਾਲ ਮਿਨੀ ਡਰਾ ਦੇ ਜਿਹੜੇ ਕੂਪਨ ਸੀਗੇ ਉਹ ਬਿਲਕੁਲ ਫ੍ਰੀ ਦੇ ਰੱਖਿਆ ਜਾਊਗਾ ਤੇ ਗੁਰੂ ਘਰ ਦੇ ਵਿੱਚ ਆ ਕੇ ਤੁਸੀਂ ਆਪਣੇ ਕੱਲਾ ਕੱਲਾ ਜਿਹੜਾ ਟੋਕਨ ਹੈ ਉਹ ਚੈੱਕ ਕਰ ਸਕਦੇ ਹੋ। ਪ੍ਰਬੰਧਕ ਕਮੇਟੀ ਦੇ ਕੋਲ ਆ ਕੇ। ਤੇ ਦੂਜਾ ਜਿਹੜਾ ਹੈਗਾ ਉਹ ਮਿਨੀ ਡਰਾ ਸਪੈਸ਼ਲ ਵਾਲਾ ਕੱਢਿਆ ਜਾਣਾ, ਬੁਲਟ ਜਾਂ ਮੋਡੀਫਾਈ ਜੀਪ, ਦੋਨਾਂ ਦੇ ਵਿੱਚੋਂ ਇੱਕ ਆਪਸ਼ਨ ਹੋਏਗੀ। ਤੇ ਹਾਂ, ਪਿੰਕ ਕਲਰ ਦੀ ਜਿਹੜੀ ਪਰਚੀ ਸੀਗੀ ਉਹਦੇ ਵਿੱਚੋਂ ਸਪੈਸ਼ਲ ਡਰਾ ਜਿਹੜੇ ਹਜ਼ਾਰ ਜਾਂ ਦੋ ਹਜ਼ਾਰ ਜਾਂ ਪੰਜ ਹਜ਼ਾਰ ਦੀ ਪੇਮੈਂਟ ਪਾਈ ਸੀ ਉਹਨਾਂ ਦੇ ਲਈ ਸੀ, ਬੜੇ ਲਿਮਟਿਡ ਬੰਦੇ ਸੀ ਉਹਦੇ 'ਚ, ਤੇ ਉਹਨਾਂ ਦੇ ਲਈ ਜਿਹੜਾ ਸਪੈਸ਼ਲ ਡਰਾ ਰੱਖਿਆ ਗਿਆ ਸੀਗਾ, ਪਿੰਕ ਕਲਰ ਦੀ ਉਹ ਪਰਚੀ ਸੀਗੀ। ਤੇ ਜਿਹੜੀ ਯੈਲੋ ਪਰਚੀ ਹੈ, ਇਹ ਯੈਲੋ ਪਰਚੀ ਹੈਗੀ ਮੇਨ ਡਰਾ ਦੀ ਪਰਚੀ, ਜਿਹੜੇ ਇੱਕ ਸੌ ਇੱਕ ਨਾਮ ਨੇ ਜਿਹਦੇ ਵਿੱਚ ਥਾਰ ਗੱਡੀ ਕੱਢੀ ਜਾਂਦੀ ਹੈ, ਉਹ ਇਸ ਤੋਂ ਬਾਅਦ ਕੱਢਾਂਗੇ। ਹੁਣ ਆਪਾਂ ਕੱਢਾਂਗੇ ਸਪੈਸ਼ਲ ਨਹੀਂ, ਤੇ ਸਪੈਸ਼ਲ ਨਹੀਂ ਡਰਾ ਜਿਹੜਾ ਉਹ ਆਪਾਂ ਕੱਢਣ ਲੱਗੇ ਹਾਂ ਇੱਕ ਸੌ ਦਸ ਦੋ ਬੇਨਤੀ ਹੈ ਜਿਹੜੀਆਂ ਸਪੈਸ਼ਲ ਮਿਨੀ ਦੀਆਂ ਪਰਚੀਆਂ ਨੇ ਉਹਨਾਂ ਨੂੰ ਨੇੜੇ ਲਾਉਣ ਦੀ। ਇੱਕ ਅਸੀਂ ਤੁਹਾਨੂੰ ਸੰਗਤ ਨੂੰ ਦੱਸੀਏ ਕਿ ਜਿਹੜੇ ਵੀ ਨਾਮ ਹੋਣਗੇ ਉਹਨਾਂ ਨੂੰ ਅਸੀਂ ਫੋਨ ਤੇ ਫੋਨ ਕਰਕੇ ਗੁਰੂ ਘਰ ਦੇ ਵਿੱਚ ਖੜ ਕੇ ਕਹਿੰਦੇ ਆ ਕਿ
ਦੇਖ ਸਕਦੇ ਹੋ ਦੋਸਤੋ, ਇਸ ਤਰ੍ਹਾਂ ਨਿਆਮ ਲੌਂਗੋਵਾਲ ਦੁਲਟ ਪੱਟੀ ਦੇ ਵਿਖੇ ਕੱਢੇ ਜਾ ਰਹੇ ਨੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਤੁਸੀਂ ਵੇਖ ਰਹੇ ਹੋ ਖੋਜ ਖਬਰ ਦੇ ਉੱਤੇ ਨਿਆਮ ਸਾਹਮਣੇ ਬਿਲਕੁਲ ਦੇਖ ਸਕਦੇ ਹੋ ਤਸਵੀਰਾਂ ਕੱਢੇ ਜਾ ਰਹੇ ਨੇ ਇਸ ਤਰ੍ਹਾਂ ਪਰਚੀਆਂ ਦੇ ਨਾਲ, ਕਿਉਂਕਿ ਦਰਬਾਰ ਸਾਹਿਬ ਹੈ ਜਿਹੜਾ ਉਹ ਬਣਨਾ ਹੈਗਾ, ਗੁਰਦੁਆਰਾ ਸਾਹਿਬ ਪੁਰਾਣਾ ਗੁਰਦੁਆਰਾ ਸ਼ਹੀਦਾਂ ਦੁਲਟ ਪੱਤੀ ਲੌਂਗੋਵਾਲ ਦੇ ਵਿੱਚ ਇਕੱਠੇ ਹੋ ਕੇ ਸੰਗਤ ਨੇ ਸਹਿਯੋਗ ਨਾਲ, ਜੋ ਕਿ ਲਾਟਰੀ ਸਿਸਟਮ ਵੱਡੇ ਨਿਆਮ ਨੇ ਜਿਹੜੇ ਨਿਕਲਣੇ ਨੇ ਤੁਹਾਡੇ ਸਾਹਮਣੇ, ਥਾਰ ਗੱਡੀਆਂ, ਟਰੈਕਟਰ, ਵੱਡੇ ਨਿਆਮ ਨਿਕਲਣੇ ਨੇ।
ਕੋਈ ਨਹੀਂ ਦਿੰਦਾ, ਜਦੋਂ ਮਰਜ਼ੀ ਸਾਡੇ ਕੋਲੇ ਸਾਰਾ ਰਿਕਾਰਡ ਹੋਊਗਾ, ਸਾਲ ਬਾਅਦ ਵੀ ਆ ਕੇ ਪੁੱਛ ਸਕਦਾ। ਹਾਂ, ਚਾਹੇ ਵੀਡੀਓ ਆ ਦਲੇਰ ਸਾਹਿਬ ਖੜੇ ਨੇ, ਆਪਣੇ ਮਨਦੀਪ ਜੀ ਖੜੇ ਨੇ, ਇਹ ਸਾਰਾ ਤੁਹਾਡਾ ਲਾਈਵ ਚੱਲ ਰਿਹਾ ਜੀ ਆ ਸਾਰੇ ਚੈਨਲਾਂ ਤੇ। ਇਹ ਕੋਈ ਵੀ ਕਿਸੇ ਨਾਲ ਗੁਰੂ ਘਰ ਖੜ ਕੇ ਬੇਇਨਸਾਫੀ ਨਹੀਂ ਹੋਊਗੀ।
ਬੀਕਾਨੇਰ ਦੇ ਬੰਦੇ ਨੇ ਪ੍ਰੇਮਾ ਰਾਮ ਨੇ, ਉਹਨੂੰ ਬੁਲਟ ਮੋਟਰਸਾਈਕਲ ਨਿਕਲੇ। ਇਸ ਵਕਤ ਲੌਂਗੋਵਾਲ ਖੜਿਆਂਗੇ।
ਲਓ ਜੀ, ਕਰੋ ਜੀ ਨੋਟ, ਐਫ ਸੀਰੀਜ਼ ਹੈ, ਛੇ ਸੌ ਉਨਾਨਵੇਂ ਨੰਬਰ ਪਰਚੀ ਹੈ, ਚੁਰਾਸੀ ਦੋ ਸੌ ਅਠੱਤਰ ਇਕਾਨਵੇਂ ਸੱਤ ਸੌ ਸਤਾਈ, ਐਫ ਛੇ ਸੌ ਉਨਾਨਵੇਂ ਨੰਬਰ ਪਰਚੀ ਹੈ ਜੀ, ਪੰਜ ਤਰੀਕ ਨੂੰ ਪਾਈ ਹੋਈ ਹੈ। ਫੋਨ ਲਾ ਲਓ। ਫੋਨ ਲਾਉਣ ਲੱਗਿਆ।
ਕੀ ਨਿਆਮਤੀ ਇਹ?
ਮੋਟਰਸਾਈਕਲ ਦੀ
ਮੋਟਰਸਾਈਕਲ, ਡੀਲੈਕਸ ਮੋਟਰਸਾਈਕਲ ਵੀ ਨਿਕਲਿਆ ਜੀ। ਇਦੋਂ ਪਹਿਲਾਂ ਅੱਠ ਸੌ ਪਚਵੰਜਾ ਟਰੈਕਟਰ ਨਿਕਲਿਆ, ਉਦੋਂ ਪਹਿਲਾਂ ਬੀਕਾਨੇਰ ਦੇ ਪ੍ਰੇਮਾ ਨਾਮ ਨੂੰ ਬੋਲਟ ਨਿਕਲਿਆ, ਗੁਰੂ ਹਰਸਹਾਏ ਦੇ ਕਿਸਾਨ ਨੂੰ ਫੋਰ ਬਾਈ ਫੋਰ ਟਰੈਕਟਰ, ਚਾਹੇ ਥਾਰ ਜੀਪ ਲੈ ਲੇ ਚਾਹੇ ਕੈਸ਼ ਲੈ ਲੇ। ਹੁਣ ਨਿਕਲਿਆ ਜੀ ਡੀਲੈਕਸ ਮੋਟਰਸਾਈਕਲ। ਤਸਵੀਰਾਂ ਦੇਖ ਸਕਦੇ ਹੋ ਜੀ ਆਹ ਪਰਚੀਆਂ ਦੇ ਵਿੱਚੋਂ।
ਹਾਂਜੀ ਬ੍ਰਦਰ, ਕੌਣ ਬੋਲਦੇ ਹੋ? ਕੌਣ ਬੋਲਦੇ ਹੋ? ਹਾਂਜੀ, कहाँ से बोल रहे हो? मैं लौंगोवाल गुरुघर से बोल रहा हूँ। ਲੌਂਗੋਵਾਲ ਤੋਂ ਬੋਲ ਰਹੇ ਹਾਂ, ਗੁਰੂਘਰ ਤੋਂ। ਕਿੱਥੋਂ ਬੋਲਦੇ ਨੇ? ਹਾਂਜੀ, ਅੰਮ੍ਰਿਤਸਰ ਤੋਂ ਬੋਲ ਰਹੇ ਹਾਂ। ਅੰਮ੍ਰਿਤਸਰ ਤੋਂ। ਤੁਸੀਂ ਡਰਾ ਪਾਇਆ ਕੀਤੀ ਕਿਤੇ? ਹਾਂਜੀ ਹਾਂਜੀ। ਕਿੱਥੇ? ਤੇ ਲੌਂਗੋਵਾਲ ਗੁਰੂ ਘਰ ਦਾ ਹੈ। ਕੀ ਗੱਲ ਹੈ, ਜਿੱਤੇ ਹੋਗੇ ਕੁਛ? ਦੱਸੋ ਤੁਸੀਂ। ਹੈਂ? ਮੇਰੇ ਦੱਸੋ ਤੁਸੀਂ। ਸਾਈਕਲ ਜਿੱਤ ਗਏ ਤੁਸੀਂ? ਹਾਂਜੀ। ਸਾਈਕਲ। ਹਾਂ, ਉਹ ਮੋਟਰਸਾਈਕਲ। ਬਾਈ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ। ਦੂਜੇ ਨੰਬਰ ਦੇ ਉੱਤੇ ਤੁਹਾਨੂੰ ਮੋਟਰਸਾਈਕਲ ਦਿੱਤੇ ਵੀ ਤੁਸੀਂ, ਦੂਜਾ ਨਾਮ ਡਰਾ ਦਾ ਸੀਡੀ ਡੀਲਕਸ ਮੋਟਰਸਾਈਕਲ ਜਿੱਤੇ ਹੋ। ਲਾਈਵ ਚੱਲ ਰਿਹਾ ਫੇਸਬੁੱਕ ਤੇ, ਦੇਖ ਸਕਦੇ ਹੋ। ਲੌਂਗੋਵਾਲ ਡਰਾ ਭਰ ਕੇ ਲਾਈਵ ਦੇਖ ਸਕਦੇ ਹੋ ਹੁਣੇ ਤੁਸੀਂ। ਤੇ ਕੀ ਕੰਮ ਕਰਦੇ ਹੋ? ਕਿੰਨੇ ਪੈਸਿਆਂ ਦੇ ਟੋਕਨ ਲਏ ਸੀ? ਦੀਪ ਦੋ ਹਜ਼ਾਰ ਦੇ। ਠੀਕ ਹੈ ਜੀ। ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਬਾਈ ਜੀ, ਦੂਜਾ ਨਾਮ ਜਿੱਤੇ ਹੋ ਤੁਸੀਂ। ਕੱਲ ਨੂੰ ਦਸ ਨੰਬਰੇ ਦਸ ਵਜੇ ਇਸੇ ਨੰਬਰ ਤੇ ਕਾਲ ਕਰਕੇ ਆਪਣਾ ਪ੍ਰਾਈਜ਼ ਪ੍ਰਾਪਤ ਕਰ ਲਿਓ, ਤੁਹਾਨੂੰ ਬੁਲਾਇਆ ਜਾਊਗਾ ਗੁਰਦੁਆਰੇ।